ਇੱਧਰ ਆਓ।
ਹਰਗੁਣ।
ਉਹ ਚਲੀ ਗਈ। ਕੀ ਲੈਣਾ ਵਾ? ਫੋਨ ਫਾਨ ਨਹੀਂ ਮਿਲਣਾ ਤੈਨੂੰ।
ਫੋਨ ਨਹੀਂ ਆ।
ਫੋਨ ਨਹੀਂ ਹੈਗਾ ਮੇਰੇ ਕੋਲ। ਫੋਨ ਤੇ ਕੀ ਵੇਖਣਾ ਵਾ? ਕਾਂਕੂ।
ਕੀ ਆਂਹਦੀ, ਕਾਂਕੂ ਵੇਖਣੇ ਆ?
ਹਾਂ। ਕੀ ਵੇਖਣਾ ਹਰਗੁਣ ਫੋਨ ਤੇ?
ਆ ਵੇ ਤੇਰੇ ਲਾਗੇ ਹਿਰਨ ਪਿਆ ਤਾਂ ਹੈਗਾ। ਆ ਹਿਰਨ ਪਿਆ ਤੇਰੇ ਲਾਗੇ।
ਹਰਗੁਣ, ਕੀ ਵੇਖਣਾ ਵਾ? ਹਰਗੁਣ ਦੇ ਅੱਖਾਂ ਉੱਪਰ ਕਰ ਲੈਂਦੀ ਜਦੋਂ ਡਾਂਸ ਵੇਂਹਦੇ ਆ ਨਾ ਆਪਾਂ ਇਹਦੇ ਵੱਲ, ਉਦੋਂ ਅੱਖਾਂ ਉੱਪਰ ਨੂੰ ਕਰ ਲੈਂਦੀ ਕਿ ਮੈਨੂੰ ਵੇਖਣ ਦੇ ਸਾਰੇ।
ਉਹ ਤੇਰੀ ਭਲੀ ਹੋ ਜੇ, ਉਹ ਮੇਰਾ ਪੁੱਤ ਡਾਂਸ ਹੀ ਕਰਦਾ, ਮੇਰਾ ਪੁੱਤ ਡਾਂਸ ਹੀ ਕਰਦਾ। ਮਗਰ ਕੋਈ ਓ ਬੱਲੇ, ਓ ਬੱਲੇ, ਮੇਰਾ ਪੁੱਤ ਡਾਂਸ ਹੀ ਕਰਦਾ।
ਕਰਨ ਲੱਗਾ। ਓਏ।
ਆਏ ਓਏ, ਆਏ ਓਏ, ਆਏ ਓਏ। ਆਏ ਮੇਰਾ ਸੋਹਣਾ ਪੁੱਤ।
ਗੁੱਸਾ ਕਰ ਦੇ ਸਾਰਿਆਂ ਨੂੰ, ਗੁੱਸਾ ਕਰ ਦੋ ਸਾਰਿਆਂ ਨੂੰ।
ਹਰਗੁਣ, ਤੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਇਹਨੂੰ ਗੁੱਸਾ ਕਰ ਦੇ।
ਗੁੱਸਾ ਕਰ ਦੋ।
ਉਧਰ, ਉਧਰ ਗੁੱਸਾ ਕਰ ਦੇ, ਉਧਰ ਫੋਨ ਦੇ ਵਿੱਚ ਗੁੱਸਾ ਕਰ ਦੇ, ਤੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਕਿਆ ਕਰ ਦੋ?
ਹੱਥ ਜੋੜੋ, ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬੁਲਾ ਦੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬੁਲਾ ਦੋ।
ਉਧਰ ਫੋਨ ਦੇ
ਇੱਧਰ ਵੀ ਆ। ਹਰਗੁਣ, ਕਿੱਥੇ ਚੱਲੀ ਆ? ਇੱਧਰ ਵੇਖ ਮੇਰੇ ਵੱਲ, ਮੇਰੇ ਵੱਲ ਵੇਖ। ਕਿੱਧਰ ਚੱਲੀ? ਜਾ ਹੋ ਆ ਫਿਰ।
ਦਾਦਾ ਚੱਲੀ, ਦਾਦਾ।
ਕਿੱਥੇ ਚੱਲੀ ਹਰਗੁਣ?
ਜਾ ਦਾਦੇ ਨੂੰ ਚੇਅਰ ਦੇ ਆ, ਚੇਅਰ ਦੇ ਆ ਜਾ ਦਾਦੇ ਨੂੰ।
ਚੇਅਰ ਦੇ ਕੇ ਆਓ ਦਾਦੇ। ਹੈਂ?
ਗਾਣਾ ਲਾ ਗਈ।
ਆਹੋ। ਚੱਲ ਲਾ ਦੇਣੀ, ਡਾਂਸ ਕਰ ਫਿਰ। ਚੱਲ ਗਈ। ਕਿੱਥੇ ਚੱਲੀ ਆ? ਹੋ ਗਈ।
ਠੀਕ ਜੀ। ਹਰਗੁਣ ਦਾ ਵਾਹ ਰਹੇ ਆ ਸਿਰ। ਹਾਂਜੀ। ਸਿਰ ਵਗਾਓ। ਮੇਰਾ ਸਿਰ ਨਹੀਂ ਵਗਾਉਂਦੀ। ਆ ਲੈ, ਆ ਲੈ ਰਪਟਾਂ, ਰਪਟਾਂ ਲੈ, ਆ ਵੇ, ਆ ਵੇ, ਆ ਵੇ, ਆ ਵੇ, ਆ ਲੈ, ਆ ਲੈ, ਲੈ ਆ ਵੇ। ਦੋ ਆ ਵੇ ਹੋਰ ਯਾਰ, ਦੋ ਰਪਟਾਂ ਆ ਵੇ। ਆ ਇੱਕ ਹੋਰ ਈ, ਇੱਕ ਹੋਰ ਈ ਮੇਰੀ, ਆਈ, ਆਈ, ਆਈ। ਓ ਤੇਰੀ, ਓ ਤੇਰੀ, ਓ ਤੇਰੀ, ਓ। ਵਾਹ ਵਾਹ ਕਰ ਦੋ।
ਵਾਹ ਵਾਹ, ਵਾਹ ਵਾਹ।
ਸਿਰ ਨਹੀਂ ਵਗਾਉਂਦੀ ਇਹ, ਬੜੀ ਢੀਠ ਈ ਉਹ, ਬੜੇ ਚਿਰ ਦੀ ਉਹ ਸਿਰ ਵਾਹੁਣ ਡਈ, ਸਿਰ ਨਹੀਂ ਵਗਾਉਂਦੀ ਇਹ। ਫੋਨ ਇਥੇ। ਦਾਦਾ ਬਾਹਰ ਚੱਲੇ, ਫਿਰ ਜਾ ਸਿਰ ਵਗਾ ਲਾ ਪਹਿਲਾਂ।
ਚੱਲ ਆ ਜਾਓ, ਸਿਰ ਵਾਹੀਏ ਹੁਣ।
ਹਰਗੁਣ ਦਾ ਵੱਖਰਾ ਚੈਨਲ ਬਣਾਇਆ ਵਾ। ਮੈਂ ਚੱਲ ਇਹਦੇ ਚੈਨਲ ਤੇ ਛੋਟੀਆਂ ਛੋਟੀਆਂ ਵੀਡੀਓ ਪਾਉਂਦੇ ਰਵਾਂਗੇ, ਇਹਦੀ ਸ਼ੈਤਾਨੀ ਕਰਦੀ ਦੀਆਂ। ਫੋਨ ਕਿੱਥੇ ਆ? ਫੋਨ ਤੇ ਮੇਰੇ ਕੋਲ ਆ।